ਜਗਜੀਤ ਸਿੰਘ ਜੀ ਹਰਖੋਵਾਲ ਵਾਲੇ, ਉਹ ਮਾਈਕ ਤੇ ਆਉਣ ਤੇ ਅੱਜ ਦੇ ਇਸ ਪੰਥਕ ਇਕੱਠ ਵਿੱਚ ਆਪਣੇ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨ। ਸੰਤ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰਾਂ ਦੀ ਕੋਈ ਕਮੀ ਨਹੀਂ ਰਹੀ। ਸ਼੍ਰੀਮਾਨ ਬਾਬਾ ਹਰਨਾਮ ਸਿੰਘ ਜੀ ਨੇ ਏ ਤੋਂ ਜ਼ੈਡ ਤਾਈਂ ਸਾਰਾ ਦੱਸ ਦਿੱਤਾ ਹੈ, ਬਾਕੀ ਮਹਾਂਪੁਰਖਾਂ ਨੇ ਵੀ। ਗੁਰਬਾਣੀ ਕਹਿੰਦੀ ਹੈ, ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਾਹਿ। ਜਦੋਂ ਪੂਰੇ ਆਪ ਇਸ ਸਰੂਪ ਨੂੰ ਤਿਆਰ ਕਰ ਗਏ, ਦੁਨੀਆ ਦੀ ਕਿਸੇ ਸ਼ਕਤੀ ਨੂੰ ਇਹ ਹੌਸਲਾ ਨਹੀਂ ਹੋਣਾ ਚਾਹੀਦਾ ਕਿ ਇਹਦੇ 'ਚ ਵੱਧ ਘੱਟ ਕਰੇ। ਇੱਕ ਸਾਈਕਲ ਆ, ਉਹਦੇ ਛੋਟਾ ਜਿਹਾ ਬਾਲ ਆ, ਜੇ ਤਾਂ ਬਾਲ ਵਿੱਚ ਆ ਉਹ ਟੱਬਰ ਵੀ ਸਾਰਾ ਤੇ ਸਮਾਨ ਵੀ ਚੱਕ ਕੇ ਕਿੰਨਾ ਲੈ ਜਾਂਦਾ। ਜੇ ਉਹ ਕੱਢ ਦਈਏ ਤੇ ਸਾਈਕਲ ਚੱਕ ਕੇ ਲੈ ਜਾਣਾ ਪੈਂਦਾ। ਉਹਦੇ ਵਿੱਚ ਇੱਕ ਚੀਜ਼ ਕੱਢੀ ਛੋਟੀ ਜਿਹੀ, ਜੇ ਤੁਰੇ ਜਾਂਦੇ ਵਿੱਚ ਸਰੀਆ ਆੜਾ ਦਈਏ ਉਹ ਵੀ ਨੁਕਸਾਨ ਕਰਾਉਂਦਾ। ਇਹਦੇ 'ਚ ਨਾ ਕੋਈ ਚੀਜ਼ ਪਾਈ ਜਾ ਸਕਦੀ, ਨਾ ਕੋਈ ਕੱਢੀ ਜਾ ਸਕਦੀ ਹੈ। ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਜਹਾਂਗੀਰ ਨੇ ਕਿਹਾ ਸੀ ਨਾ, ਪੈਗੰਬਰ ਦੀ ਉਸਤਤ ਲਿਖ ਦਿਓ, ਤਤੀਆਂ ਤਵੀਆਂ ਤੇ ਬਹਿਣਾ ਪ੍ਰਵਾਨ ਕਰ ਲਿਆ, ਰੇਤੇ ਪਾਉਣੇ। ਕਹਿੰਦੇ ਦਰਗਾਹੀ ਬਾਣੀ ਆ, ਹੁਣ ਆਪਾਂ ਬੋਲਣਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਫਿਰ ਉਸ ਤੋਂ ਬਾਅਦ ਸਾਧ ਸੰਗ ਰਾਮ ਰਾਏ, ਉਹਦੇ ਚ ਇੰਨੀਆਂ ਕਰਾਮਾਤਾਂ, ਔਰੰਗਜ਼ੇਬ ਡਿਕਟੇਟਰ ਬਾਦਸ਼ਾਹ ਕਿਸੇ ਅੱਗੇ ਝੁਕਿਆ ਨਹੀਂ। ਰਾਮ ਰਾਏ ਨੇ ਉਹਨੂੰ ਕਾਬੂ ਕੀਤਾ, ਉਹਦੇ ਉੱਚੀ ਜਗ੍ਹਾ ਬੈਠਦਾ ਸੀ। ਤੇ ਜਦੋਂ ਬਾਣੀ ਦੀ ਗੱਲ ਆਈ, ਲਿਖਤੀ ਬਦਲ ਨਹੀਂ ਕੀਤੀ, ਮਿੱਟੀ ਮੁਸਲਮਾਨ ਕੀ, ਮੁਸਲ ਦੀ ਜਗ੍ਹਾ ਸਿਰਫ ਬੇਈ ਦੋਏ ਅੱਖਰ ਕੀਤੇ ਆ, ਮਾਨ ਨਾਲ ਹੀ ਰਿਹਾ। ਐਡਾ ਕਰਾਮਾਤੀ ਸਾਹਿਬਜ਼ਾਦਾ, ਔਰੰਗਜ਼ੇਬ ਨੂੰ ਝੁਕਾਉਣ ਵਾਲਾ ਧੰਨ ਗੁਰੂ ਹਰਰਾਏ ਸਾਹਿਬ, ਇਤਨੇ ਨਿਆਂਕਾਰੀ, ਇਤਨਾ ਸਹੀ ਤੋਲਣ ਵਾਲੇ, ਆਪੇ ਕੰਡਾ ਆਪ ਤਰਾਜੀ ਆਪੇ ਤੋਲਣ ਹਾਰਾ। ਕਹਿੰਦੇ ਗੁਰੂ ਨਾਨਕ ਸਾਹਿਬ ਚੌਦਾਂ ਭਵਨਾਂ ਤਿੰਨਾਂ ਲੋਕਾਂ 'ਚ ਉਹਨਾਂ ਦਾ ਕੋਈ ਬਚਨ ਮੋੜਨ ਵਾਲਾ ਨਹੀਂ ਗੁਰਬਾਣੀ ਦਾ। ਤੈਨੂੰ ਹੌਸਲਾ ਪਿਆ, ਜਿੱਧਰ ਮੂੰਹ ਉੱਧਰ ਚਲੇ ਜਾ। ਇਹ ਕਿਹੜੇ ਬਾਗ ਦੀ ਮੂਲੀ ਹੈ ਜਿਨ੍ਹਾਂ ਨੂੰ ਇਹ ਹੌਸਲੇ ਪਏ ਆ, ਆਪਣੇ ਸਾਹਿਬਜ਼ਾਦੇ ਨਹੀਂ ਬਖਸ਼ੇ। ਫਿਰ ਇੱਕ ਮਾਤਰਾ ਆਪਾਂ ਟਕਸਾਲ ਵਾਲੇ ਸੁਣਾਉਂਦੇ ਆ, ਕਰਤੇ ਕੀਮਤ ਕਰਤਾ ਜਾਣੈ, ਕੈ ਦੀ ਜਗ੍ਹਾ ਸਿਰਫ ਇੱਕੋ ਹੀ ਘਟਾਈ, ਔਰ ਇੱਥੇ ਤੱਕ ਬਸ ਨਹੀਂ, ਜਿਹੜੇ ਸਰੂਪ ਤੋਂ ਲੈ ਕੇ ਅਸੀਂ ਸੁਧਾਈ ਕਰਨੀ ਹੈ, ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਸਰੂਪ ਜੋ ਭਾਈ ਮਨੀ ਸਿੰਘ ਸਾਹਿਬ ਨੇ ਉਹ ਤੋਂ ਉਤਾਰਾ ਕੀਤਾ, ਦਮਦਮਾ ਸਾਹਿਬ ਤਖਤ ਤੇ ਮੌਜੂਦ ਆ, ਉਹਦੇ ਤੇ ਵੀ ਆਪਣੀ ਸਿਆਹੀ ਨਾਲ ਇਹਨਾਂ ਨੇ ਇਹ ਕੁਛ ਕੀਤਾ। ਪ੍ਰਬੰਧਕਾਂ ਨੇ ਅੱਖਾਂ ਮੀਟੀਆਂ ਹੋਈਆਂ, ਇਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਕੁਝ ਹੋ ਰਿਹਾ ਉੱਥੇ ਇਹਨਾਂ ਸਰੂਪਾਂ ਤੋਂ। ਔਰ ਉੱਥੇ ਦੇ ਉਹ ਮੁੱਖ ਸੇਵਾਦਾਰ ਹੋਣ, ਜਦ ਬਾੜ ਹੀ ਖੇਤ ਨੂੰ ਖਾਣ ਲੱਗ ਪਵੇ ਤੇ ਰਾਖੀ ਕਿਹਨੇ ਕਰਨੀ ਆ? ਅੱਜ ਬਾੜ ਖੇਤ ਨੂੰ ਖਾ ਰਹੀ ਹੈ। ਗੁਰੂ ਘਰ ਦਾ ਲੂਣ ਖਾ ਕੇ ਜਿਹੜੀ ਥਾਲੀ ਉਸੇ 'ਚ ਛੇਕ ਕੀਤਾ ਜਾ ਰਿਹਾ। ਸਾਧ ਸੰਗਤ ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਹਾ ਬਹੁਤ ਕੁਝ ਗਿਆ, ਕਹਿਣ ਲਈ ਹੈ ਵੀ ਬਹੁਤ ਕੁਝ ਬਾਣੀ ਦੁਆਰਾ ਔਰ ਇਤਿਹਾਸ ਦੁਆਰਾ। ਪਰ ਅੱਜ ਧਾਮੀ ਸਾਹਿਬ ਜੀ ਇਹ ਫੈਸਲਾ ਕੱਲ੍ਹ ਤੇ ਨਹੀਂ ਛੱਡਣਾ। ਕਿਸੇ ਦੀ ਬੁੱਕਲ 'ਚ ਸੱਪ ਆ ਜਾਏ, ਕਿੱਥੋਂ ਆਇਆ ਸੀ, ਕਿੱਧਰੋਂ ਆਇਆ ਸੀ, ਜਾਤੀ ਤੋਂ ਡੰਗ ਮਾਰ ਦੂਗਾ। ਅੱਜ ਸਿੰਘ ਸਾਹਿਬ ਇਹ ਫੈਸਲਾ ਕਰਕੇ ਉੱਠਣ, ਨਹੀਂ ਤਾਂ ਜਿਹੜਾ ਖਾਲਸਾ ਨਾ, ਇਹਨੇ ਹੁਣ ਤੁਹਾਡੀਆਂ ਕਮੇਟੀਆਂ ਦੀਆਂ ਵਿਚਾਰਾਂ ਤੇ ਨਹੀਂ ਰਹਿਣਾ। ਜਿਹੜੇ ਬੰਦਾ ਬਹਾਦਰ ਸਰਹੰਦ ਆਏ, ਸਾਰੇ ਇਕੱਠੇ ਹੋ ਕੇ ਆ ਗਏ ਮਜਾਰੇ, ਬਾਬਾ ਜੀ ਸਾਨੂੰ ਜਗੀਰਦਾਰ ਲੁੱਟ ਕੇ ਖਾ ਗਏ। ਕਹਿੰਦੇ ਇਹਨਾਂ ਦੀਆਂ ਮੁਸ਼ਕਾਂ ਬੰਨ੍ਹ ਕੇ ਕੋਟੜੇ ਮਾਰੋ ਪੰਜ ਪੰਜ। ਕਹਿੰਦੇ ਬਾਬਾ ਜੀ ਅਸੀਂ ਤਾਂ ਫਰਿਆਦੀ ਆਏ ਸੀ। ਕਹਿੰਦੇ ਜਗੀਰਦਾਰ ਕਿੰਨੇ ਗਿਣਤੀ ਇੰਨੇ, ਤੁਸੀਂ ਆਖੇ ਹਜ਼ਾਰਾਂ। ਕਹਿੰਦੇ ਤੁਹਾਡੇ ਮੂਜੀਆਂ ਦੀ ਮੈਂ ਮਦਦ ਕੀ ਕਰਨੀ? ਫਿਰ ਸਰਹੰਦ ਨਿਵਾਸੀ ਸੀ, ਉਹਨਾਂ ਦੇ ਕੋਟੜੇ ਮਾਰੋ। ਕਹਿੰਦੇ ਬਾਬਾ ਜੀ ਇਹਨਾਂ ਦੇ, ਕਹਿੰਦੇ ਮੂਕ ਦਰਸ਼ਕ ਬਣ ਕੇ ਦੇਖਦੇ ਰਹੇ ਜਦੋਂ ਮਾਤਾ ਜੀ ਔਰ ਸਾਹਿਬਜ਼ਾਦਿਆਂ ਤੇ ਜ਼ੁਲਮ ਹੋਏ। ਅੱਜ ਪੰਥ ਜਾਗ ਚੁੱਕਾ ਹੈ। ਪੰਥ ਬਣਾਇਆ ਅਸਰ ਸੰਘਾਰਬੇ ਕੋ, ਦੁਰਜਨ ਕੇ ਮਾਰਬੇ ਕੋ, ਸੰਤਨ ਅਬਾਰਬੇ ਕੋ ਖਾਲਸਾ ਬਣਾਇਓ ਹੈ। ਇਹਨਾਂ ਲੋਕਾਂ ਨੇ ਸਾਧੂਆਂ ਦੀ ਰੱਜ ਕੇ ਨਿੰਦਾ ਕੀਤੀ, ਟਕਸਾਲਾਂ ਸੰਪਰਦਾਂ ਦੀ ਕੀਤੀ। ਜਿਨ੍ਹਾਂ ਨੇ ਅਗਵਾਈ ਕਰਨੀ ਸੀ ਪਹਿਲਾਂ ਇਹਨਾਂ ਤੇ ਨਿਸ਼ਰਦ ਕੀਤਾ ਜਾਏ, ਫਿਰ ਇਹ ਕੰਮ ਸ਼ੁਰੂ ਕੀਤਾ ਜਾਏ। ਅੱਜ ਬੇਦੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਬੇਦੀ ਸਾਹਿਬ ਤੁਸੀਂ ਸੰਤ ਸਮਾਜ ਦੇ ਸਰਪ੍ਰਸਤ ਸੀ, ਨਵੇਂ ਨਵੇਂ ਰੋਜ਼ ਸੰਤ ਸਮਾਜ ਨਾ ਬਣਾਓ, ਜਿਹੜਾ ਬਾਬਾ ਠਾਕੁਰ ਸਿੰਘ ਬਣਾ ਕੇ ਇਹਨੂੰ ਮਜ਼ਬੂਤ ਕਰੋ। ਕੀ ਗੱਲ ਵੀ ਜੈਕਾਰਾ ਨਹੀਂ ਛੱਡਦੇ? ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਇਹ ਲੀਰੋ ਲੀਰ ਹੋਈਆਂ ਕਰਕੇ ਇਹਨਾਂ ਦੁਸ਼ਟਾਂ ਨੂੰ ਅੱਜ ਹੌਸਲਾ ਪੈ ਗਿਆ। ਜੇ ਸਾਡੀ ਜੂਨ ਤੇ ਕੀੜੀ ਜਿਹੜੀ ਉਹਨੂੰ ਗੇਟ ਰਾਹੀਂ ਨਹੀਂ ਜਾਣਾ, ਉਹ ਤੇੜ ਭਾਲਦੀ ਆ। ਜਿਹੜਾ ਉੱਠਦਾ ਨਵਾਂ ਸੰਤ ਸਮਾਜ ਰਜਿਸਟਰਡ ਕਰਾਈ ਜਾਂਦੇ ਆ। ਜੋ ਬ੍ਰਹਮ ਗਿਆਨੀ ਸੰਤ ਬਾਬਾ ਠਾਕੁਰ ਸਿੰਘ ਜੀ ਕਿਰਪਾ ਕਰਕੇ ਗਏ ਆ, ਆਪਾਂ ਉਸੇ ਬੂਟੇ ਨੂੰ ਪਾਣੀ ਪਾ ਕੇ ਮਜ਼ਬੂਤ ਕਰੀਏ। ਜਦੋਂ ਇੱਧਰ ਤੁਰਾਂਗੇ ਇਹਨਾਂ ਦੁਸ਼ਟਾਂ ਨੂੰ ਹੌਸਲਾ ਨਹੀਂ ਪਏਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸਿੰਘ ਸਾਹਿਬਾਂ ਦਾ, ਟਕਸਾਲ ਦੇ ਮੁਖੀ ਮਹਾਂਪੁਰਖਾਂ ਸਾਰੀਆਂ ਸੰਪਰਦਾਂ ਦਾ ਤੇ ਬਾਬਾ ਸੁਰ ਸਿੰਘ ਵਾਲੇ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ, ਬਾਬਾ ਨਿਹਾਲ ਸਿੰਘ ਜੀ, ਜਿੰਨੇ ਵੀ ਹੈਗੇ ਆ, ਇੱਕ ਤੋਂ ਇੱਕ ਚੜ੍ਹੰਦੀ ਆ। ਕੌਣ ਜਾਣੇ ਮੇਰਾ ਨਾਮ ਜੀ। ਪਹਿਲਾਂ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਨੇ ਕਦਮ ਚੁੱਕੇ ਸੀ ਜਦੋਂ ਬਵੰਜਾ 'ਚ ਮੰਗਲ ਬਦਲੇ ਆ। ਤੇ ਔਰ ਮਹਾਂਪੁਰਖਾਂ ਨੇ ਕਿਹਾ ਸੀ ਗਿਆਨੀ ਗੁਰਬਚਨ ਸਿੰਘ ਜੀ ਨੂੰ ਕਿ ਅਸੀਂ ਅੱਜ ਆਪਣਾ ਸਰੀਰ ਸ਼ਾਂਤ ਕਰ ਦੇਣਾ ਕਿ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਬੇਅਦਬੀ ਬਰਦਾਸ਼ਤ ਨਹੀਂ ਕਰ ਸਕੇ। ਤੇ ਮਹਾਂਪੁਰਖਾਂ ਨੇ ਆਪਣਾ ਬਲੀਦਾਨ ਦਿੱਤਾ ਸੀ। ਅੱਜ ਸਾਧ ਸੰਗਤ ਜੀ, ਮੰਗਲਾਂ ਦੀ ਗੱਲ ਨਹੀਂ, ਉਹ ਜਿਹੜੀ ਬਵੰਜਾ ਤੋਂ ਸ਼ੁਰੂ ਹੋਈ ਸੀ, ਇਹ ਵਿੱਚੇ ਵਿੱਚ ਇੱਕ ਤੁਰਿਆ ਰਿਹਾ ਕੰਮ। ਹੁਣ ਦੇਖਿਆ ਪੰਥ ਵਿੱਚ ਫੁੱਟ ਬੜੀ ਪਈ ਹੋਈ ਹੈ ਕਿ ਹੁਣ ਦਾਅ ਲੱਗ ਜੂਗਾ, ਪੁੱਛੇਗਾ ਨਹੀਂ। ਪਰ ਇਹ ਗੁਰੂ ਦਾ ਪੰਥ ਆ, ਇਹ ਚੋਂ ਬੀਜ ਕਦੀ ਖਤਮ ਨਹੀਂ ਹੋਣਾ। ਇਹ ਤਾਂ ਇੱਕ ਇੱਕ ਸਿੰਘ ਬੜੇ ਭਾਰੀ ਹੋਏ ਆ। ਜਿੱਦਣ ਆਪਣੀ ਆਈ ਤੇ ਆ ਗਿਆ ਨਾ, ਉਦਣ ਫਿਰ ਇਹਨਾਂ ਦੀਆਂ ਇਹ ਗੱਲਾਂ ਚੱਲਣੀਆਂ ਨਹੀਂ। ਇਸ ਕਰਕੇ ਨੌਜਵਾਨ ਜਿਹੜੇ ਆ ਉਹ ਇਸ ਵੇਲੇ ਅੰਦਰੋਂ ਤੜਫੇ ਪਏ ਆ ਗੁਰੂ ਗ੍ਰੰਥ ਸਾਹਿਬ ਵਾਸਤੇ। ਜੇ ਫੈਸਲਾ ਸਹੀ ਅੱਜ ਨਾ ਲਿਆ ਤੇ ਇਹ ਪਤਾ ਨਹੀਂ ਦੁਖਾਂਤ ਕਿੱਧਰ ਨੂੰ ਤੁਰ ਪਏਗਾ, ਇਹ ਕੌਮ ਕੰਟਰੋਲ ਕਰਨੀ ਆਪਣੇ ਹੱਥਾਂ ਤੋਂ ਬਾਹਰ ਹੋ ਜਾਏਗੀ। ਇਸ ਕਰਕੇ ਅੱਜ ਇਹ ਪੱਕਾ ਫੈਸਲਾ ਲੈ ਕੇ ਐਲਾਨ ਕਰਕੇ ਜਾਓ, ਕਿਸੇ ਦੁਸ਼ਟ ਨੂੰ ਮੁੜ ਕੇ ਜੁਰਤ ਨਾ ਪਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ। ਧੰਨਵਾਦ ਧੰਨਵਾਦ ਸੰਤ ਜਗਜੀਤ ਸਿੰਘ ਜੀ ਹਰਖੋਵਾਲ ਵਾਲਿਆਂ ਦਾ।